ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰ ਬਾਣੀ ਕਹੇ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੈ।
ਬਾਣੀ ਧੁਰ ਕੀ ਜੋ ਆਈ, ਬਾਣੀ ਧੁਰ ਕੀ ਜੋ ਆਈ, ਗੁਰਾਂ ਭਗਤਾਂ ਅਲਾਹੀ, ਭੱਟਾਂ ਸਿੱਖਾਂ ਫਰਮਾਈ, ਸਿਫਤ ਬੇਅੰਤ ਜੀ, ਸਭਨਾਂ ਦਾ ਸਾਂਝਾ ਹੈ ਗੁਰੂ ਗ੍ਰੰਥ ਜੀ, ਸਭਨਾਂ ਦਾ ਸਾਂਝਾ ਹੈ।
ਸਾਂਝਾ ਸਬਕ ਸਿਖਾਵੇ, ਇੱਕੋ ਰੱਬ ਨੂੰ ਜਪਾਵੇ, ਬੜਾ ਸੌਖਾ ਹੈ ਬਤਾਵੇ ਜ਼ਿੰਦਗੀ ਦਾ ਪੰਥ ਜੀ, ਸਭਨਾਂ ਦਾ ਸਾਂਝਾ ਹੈ ਗੁਰੂ ਗ੍ਰੰਥ ਜੀ, ਸਭਨਾਂ ਦਾ ਸਾਂਝਾ ਹੈ ਗੁਰੂ ਗ੍ਰੰਥ ਜੀ।
ਰੰਗ ਨਾਮ ਦਾ ਚੜ੍ਹਾਉਂਦਾ, ਸੋਭਾ ਭਗਤਾਂ ਦੀ ਗਾਉਂਦਾ, ਹਉਮੈ ਮਨ ਚੋਂ ਮਿਟਾਉਂਦਾ, ਮੇਲੇ ਨਾਲ ਕੰਤ ਜੀ, ਸਭਨਾਂ ਦਾ ਸਾਂਝਾ ਹੈ ਗੁਰੂ ਗ੍ਰੰਥ ਜੀ, ਸਭਨਾਂ ਦਾ ਸਾਂਝਾ ਹੈ।
ਕੋਲ ਸਭ ਨੂੰ ਬਿਠਾਲੇ, ਛੱਡੋ ਘਿਰਣਾ ਸੁਖਾਲੇ, ਭੇਦ ਜਾਤ ਪਾਤ ਵਾਲੇ ਕਰਦਾ ਉਡੰਤ ਜੀ, ਸਭਨਾਂ ਦਾ ਸਾਂਝਾ ਹੈ ਗੁਰੂ ਗ੍ਰੰਥ ਜੀ, ਸਭਨਾਂ ਦਾ ਸਾਂਝਾ ਹੈ ਗੁਰੂ ਗ੍ਰੰਥ ਜੀ।
ਮਨ ਮਤ ਤੋਂ ਹਟਾਵੇ, ਕੰਧ ਭਰਮਾਂ ਦੀ ਢਾਵੇ, ਅੰਧਕਾਰ ਨੂੰ ਮਿਟਾਵੇ, ਦੇ ਕੇ ਗੁਰਮੰਤ ਜੀ, ਸਭਨਾਂ ਦਾ ਸਾਂਝਾ ਹੈ ਗੁਰੂ ਗ੍ਰੰਥ ਜੀ, ਸਭਨਾਂ ਦਾ ਸਾਂਝਾ ਹੈ।
ਸੁਣ ਇਹਦਾ ਉਪਦੇਸ਼, ਯਾਦ ਰੱਖੇ ਜੋ ਹਮੇਸ਼, ਜਰੇ ਪੰਜਾਂ ਦੀ ਨਾ ਠੇਸ, ਬਣੇ ਗੁਣਵੰਤ ਜੀ, ਸਭਨਾਂ ਦਾ ਸਾਂਝਾ ਹੈ ਗੁਰੂ ਗ੍ਰੰਥ ਜੀ, ਸਭਨਾਂ ਦਾ ਸਾਂਝਾ ਹੈ ਗੁਰੂ ਗ੍ਰੰਥ ਜੀ।
ਗੁਰ ਸ਼ਬਦ ਮਹਾਨ, ਇਹਦੀ ਉੱਚੀ ਬੜੀ ਸ਼ਾਨ, ਕਰ ਦੇਵੇ ਕਲਿਆਣ, ਤਾਰੇ ਜੀਵ ਜੰਤ ਜੀ, ਸਭਨਾਂ ਦਾ ਸਾਂਝਾ ਹੈ ਗੁਰੂ ਗ੍ਰੰਥ ਜੀ, ਸਭਨਾਂ ਦਾ ਸਾਂਝਾ ਹੈ।
ਗੁਰੂ ਬਾਣੀ ਨੂੰ ਬਣਾਇਆ, ਸਿੱਖੋ ਲੜ ਇਹਦੇ ਲਾਇਆ, ਬਾਜਾਂ ਵਾਲੇ ਫਰਮਾਇਆ, ਬੇਲੀ ਵੇਲੇ ਅੰਤ ਜੀ, ਸਭਨਾਂ ਦਾ ਸਾਂਝਾ ਹੈ ਗੁਰੂ ਗ੍ਰੰਥ ਜੀ, ਸਭਨਾਂ ਦਾ ਸਾਂਝਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।